ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਭੱਲੇ ਵੰਸ਼ ਵਿੱਚ ਰਾਮਚੰਦਰ ਜੀ ਦੇ ਭਾਈ ਭਰਥ ਜੀ ਦੇ ਸੁਪੁੱਤਰ ਭੱਲਣ ਤੋਂ ਜੋ ਭੱਲੇ ਵੰਸ਼ ਚੱਲੀ, ਉਸ ਵੰਸ਼ ਦੇ ਵਿੱਚ ਜਨਮ 15 ਵਿਸਾਖ ਸੁਦੀ 14 ਕ੍ਰਿਤਕਾ ਨਛੱਤਰ ਦੇ ਵਿੱਚ ਬਾਸਰਕੇ ਸੰਨ੍ਹ ਸਾਹਿਬ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਮਾਤਾ ਪਿਤਾ, ਪਿਤਾ ਬਾਬਾ ਤੇਜ ਭਾਨ ਜੀ ਤੇ ਮਾਤਾ ਲక్ష్ਮੀ ਜੀ ਰੂਪ ਕੌਰ ਜੀ ਅਤੇ ਮਹਾਰਾਜ ਜੀ ਦੇ ਮਹਿਲ ਮਾਤਾ ਰਾਮੋ ਜੀ ਖੇਮਕਰਨ ਤੋਂ ਸਨ। ਗੁਰਤਾ ਗੱਦੀ ਦਾ ਸਮਾਂ ਸੰਮਤ 1609 ਬਿਕਰਮੀ ਚੇਤਰ ਸੁਦੀ ਏਕਮ, ਖਡੂਰ ਸਾਹਿਬ ਪਾਤਸ਼ਾਹੀ ਦੂਸਰੀ ਦੇ ਜੋਤੀ ਜੋਤ ਸਮਾਉਣ ਤੋਂ 3 ਦਿਨ ਪਹਿਲਾਂ ਤੇ ਜੋਤੀ ਜੋਤ ਸਮਾਉਣ ਦਾ ਸਮਾਂ 1631 ਬਿਕਰਮੀ ਭਾਦਰੋਂ ਸੁਦੀ ਪੂਰਨਮਾਸ਼ੀ ਗੋਇੰਦਵਾਲ ਸਾਹਿਬ। ਤੇ ਮਹਾਰਾਜ ਜੀ ਦੇ ਜੋ ਸੰਤਾਨ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ।